ਬੱਚਿਆਂ ਨੂੰ ਇਦਾਂ ਲੱਗਦਾ ਜਾਂ ਉਹਨਾਂ ਦੇ ਮਨਾਂ 'ਚ ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ ਕਿ ਅਸੀਂ ਜੇ ਗੁਰਸਿੱਖ ਹੋਵਾਂਗੇ ਤਾਂ ਅਸੀਂ ਕਾਮਯਾਬ ਨਹੀਂ ਹੋ ਸਕਦੇ। ਆਮ ਤੌਰ ਤੇ ਜਿਹੜੀ ਇੱਕ ਸਕਸੈਸ ਦੀ ਇਸ ਵੇਲੇ ਡੈਫੀਨੇਸ਼ਨ ਬਣ ਚੁੱਕੀ ਹੈ, ਉਹ ਇਹੀ ਆ ਵੀ ਜੇ ਤੁਹਾਡੇ ਕੋਲ ਪੈਸਾ ਹੋਵੇ ਤੇ ਜੇ ਤੁਹਾਡੇ ਕੋਲ ਫੇਮ ਹੋਵੇ ਤਾਂ ਤੁਸੀਂ ਸਕਸੈਸਫੁਲ ਆ। ਦੁਨੀਆ ਦੇ ਇੱਕ ਬਹੁਤ ਵੱਡੇ ਐਕਟਰ ਨੇ ਜਿਮ ਕੈਰੀ, ਹਾਲੀਵੁੱਡ ਦੇ ਵਿੱਚ। ਤੁਸੀਂ ਕਦੇ ਉਹਨਾਂ ਦੀ ਮਾਸਕ ਮੂਵੀ ਸ਼ਾਇਦ ਤੁਸੀਂ ਦੇਖੀ ਹੋਵੇ ਜਾਂ ਡਮ ਐਂਡ ਡਮਰ, ਹੋਰ ਵੀ ਉਹਨਾਂ ਦੀਆਂ ਕਈ ਮੂਵੀਜ਼ ਨੇ। ਉਹਨਾਂ ਦਾ ਇੱਕ ਬਹੁਤ ਵਧੀਆ ਕੋਟ ਆ ਕਿ ਕਹਿੰਦਾ, ਮੈਂ ਚਾਹੁੰਦਾ ਵੀ ਦੁਨੀਆ ਦਾ ਹਰ ਬੰਦਾ ਇੰਤਹਾਈ ਅਮੀਰ ਹੋ ਜਾਵੇ ਤੇ ਇੰਤਹਾਈ ਮਸ਼ਹੂਰ ਹੋ ਜਾਵੇ, ਤਾਂ ਕਿ ਉਹਨੂੰ ਇਹ ਪਤਾ ਲੱਗ ਜੇ ਕਿ ਜਿਹੜੇ ਸਵਾਲ ਉਹਦੇ ਦਿਲ ਦੇ ਵਿੱਚ ਨੇ, ਇਹ ਦੋ ਚੀਜ਼ਾਂ ਉਹਦਾ ਜਵਾਬ ਨੇ। ਅਸੀਂ ਆਸ਼ਿਕ, ਸ਼ਾਇਰ, ਨਾਬਰ, ਯੋਧੇ, ਇਹ ਚਾਰ ਚੀਜ਼ਾਂ। ਸੋ ਸਿੱਖਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ। ਸਿੱਖਣ ਦੇ ਰੂਪ ਵੱਖੋ ਵੱਖਰੇ ਹੋ ਸਕਦੇ ਆ। ਜਿਹਨੂੰ ਮਹਾਰਾਜ ਜਿਵੇਂ ਕਹਿੰਦੇ ਵੀ ਸੇਕ ਨਹੀਂ ਆਸ਼ਕੀ ਦੂਜੇ ਲੱਗੇ, ਜਾਂ ਜਿਹੜੀ ਆਸ਼ਕੀ, ਜੇ ਤੁਸੀਂ ਆਸ਼ਿਕ ਨਹੀਂ ਹੈਗੇ, ਗੁਰੂ ਦੇ ਆਸ਼ਿਕ ਨਹੀਂ ਹੈਗੇ ਤੁਸੀਂ, ਜੇ ਤੁਸੀਂ ਆਪਣੇ ਕੰਮ ਦੇ ਆਸ਼ਿਕ ਨਹੀਂ ਹੈਗੇ, ਜੇ ਤੁਸੀਂ ਸਚਿਆਰਪੁਣੇ ਦੇ ਆਸ਼ਿਕ ਨਹੀਂ ਹੈਗੇ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਰਸ ਨਹੀਂ ਆ ਸਕਦਾ। ਜਦੋਂ ਤੁਸੀਂ ਜੇ ਕਿਸੇ ਬੱਚੇ ਨੇ ਬਾਹਰ ਵੀ ਜਾਣਾ ਤਾਂ ਇੱਕ ਗੱਲ ਹਮੇਸ਼ਾ ਤੁਸੀਂ ਆਪਣੇ ਦਿਲ ਦੇ ਕਰੀਬ ਰੱਖਿਓ ਕਿ ਤੁਸੀਂ ਪੁਲ ਬਣਨਾ, ਕਿਉਂਕਿ ਦੁਨੀਆ ਪਰਲੇ ਪਾਸੇ ਵੀ ਜਿਹੜੇ ਲੋਕ ਵਸਦੇ ਨੇ ਉਹ ਵੀ ਸਾਡੇ ਆਪਣੇ ਹੀ ਆ, ਸਾਰੀ ਧਰਤੀ ਆਪਣੀ ਹੈ। ਮਹਾਰਾਜ ਨੇ ਤਾਂ ਬਚਨ ਕੀਤਾ, ਜਹ ਜਾਈਏ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਜਿੱਥੇ ਵੀ ਤੁਸੀਂ ਜਾਣਾ ਉੱਥੇ ਤੁਸੀਂ ਪੁਲ ਬਣਨਾ, ਉੱਥੇ ਕਦੇ ਵੀ ਆਪਣੀਆਂ ਰੂਟਸ ਤੋਂ ਟੁੱਟੋ ਨਾ, ਆਪਣੀਆਂ ਜੜ੍ਹਾਂ ਤੋਂ ਟੁੱਟੋ ਨਾ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਤਖਤ ਸਾਹਿਬ ਵੱਲੋਂ ਸੱਦਾ ਆਇਆ। ਵੀਰ ਗੁਰਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਪੰਜਾਬ ਆਏ ਹੋਏ ਹੋ, ਜ਼ਰੂਰ ਹੋਵੋ, ਪਰ ਜੇ ਤਖਤ ਸਾਹਿਬ ਵੱਲੋਂ ਸੱਦਾ ਆਇਆ ਹੋਵੇ, ਮੈਂ ਮਰਿਆ ਕਿਉਂ ਨਾ ਹੁੰਦਾ, ਮੈਂ ਉੱਠ ਕੇ ਆ ਜਾਂਦਾ। ਇਹ ਤਖਤ ਸਾਹਿਬ ਦਾ ਸੱਦਾ ਸੀ। ਤੇ ਕੁਛ ਕੁ ਗੱਲਾਂ, ਜਿਵੇਂ ਮੈਂ ਕੋਈ ਸਪੀਚ ਪ੍ਰਪੇਅਰ ਕਰਕੇ ਨਹੀਂ ਆਇਆ, ਮੈਨੂੰ ਸੀ ਮੈਂ ਤੁਹਾਡੇ ਨਾਲ ਇੱਕ ਦਿਲੋਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਬਸ ਉਹ ਕੀਤੀਆਂ ਜਾਣ। ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਭਾਸ਼ਣ ਵਾਂਗੂ ਮੈਂ ਤੁਹਾਨੂੰ ਬੋਰ ਕਰਾਂ, ਪਰ ਜਿਵੇਂ ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਵੀਰ ਪਰਮਪਾਲ ਸਿੰਘ ਜੀ ਨੇ ਕਹੀ ਕਿ ਬੱਚਿਆਂ ਨੂੰ ਇਦਾਂ ਲੱਗਦਾ ਜਾਂ ਉਹਨਾਂ ਦੇ ਮਨਾਂ 'ਚ ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ ਕਿ ਅਸੀਂ ਜੇ ਗੁਰਸਿੱਖ ਹੋਵਾਂਗੇ ਤਾਂ ਅਸੀਂ ਕਾਮਯਾਬ ਨਹੀਂ ਹੋ ਸਕਦੇ। ਆਪਾਂ ਇਹਨੂੰ ਗੱਲ ਨੂੰ ਥੋੜ੍ਹਾ ਜਿਹਾ ਖੋਲ੍ਹ ਲੈਂਦੇ ਹਾਂ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਸਕਸੈਸਫੁਲ ਤੁਸੀਂ ਹੋਣਾ, ਆਮ ਤੌਰ ਤੇ ਜਿਹੜੀ ਇੱਕ ਸਕਸੈਸ ਦੀ ਇਸ ਵੇਲੇ ਡੈਫੀਨੇਸ਼ਨ ਬਣ ਚੁੱਕੀ ਹੈ ਉਹ ਇਹੀ ਹੈ ਵੀ ਜੇ ਤੁਹਾਡੇ ਕੋਲ ਪੈਸਾ ਹੋਵੇ ਤੇ ਜੇ ਤੁਹਾਡੇ ਕੋਲ ਫੇਮ ਹੋਵੇ ਤਾਂ ਤੁਸੀਂ ਸਕਸੈਸਫੁਲ ਆ। ਦੁਨੀਆ ਦੇ ਇੱਕ ਬਹੁਤ ਵੱਡੇ ਐਕਟਰ ਨੇ ਜਿਮ ਕੈਰੀ, ਹਾਲੀਵੁੱਡ ਦੇ ਵਿੱਚ ਤੁਸੀਂ ਕਦੇ ਉਹਨਾਂ ਦੀ ਮਾਸਕ ਮੂਵੀ ਸ਼ਾਇਦ ਤੁਸੀਂ ਦੇਖੀ ਹੋਵੇ ਜਾਂ ਡਮ ਐਂਡ ਡਮਰ, ਹੋਰ ਵੀ ਉਹਨਾਂ ਦੀਆਂ ਕਈ ਮੂਵੀਜ਼ ਨੇ। ਉਹਨਾਂ ਦਾ ਇੱਕ ਬਹੁਤ ਵਧੀਆ ਕੋਟ ਆ ਕਿ ਕਹਿੰਦਾ ਮੈਂ ਚਾਹੁੰਦਾ ਵੀ ਦੁਨੀਆ ਦਾ ਹਰ ਬੰਦਾ ਇੰਤਹਾਈ ਅਮੀਰ ਹੋ ਜਾਵੇ ਤੇ ਇੰਤਹਾਈ ਮਸ਼ਹੂਰ ਹੋ ਜਾਵੇ, ਤਾਂ ਕਿ ਉਹਨੂੰ ਇਹ ਪਤਾ ਲੱਗ ਜੇ ਕਿ ਜਿਹੜੇ ਸਵਾਲ ਉਹਦੇ ਦਿਲ ਦੇ ਵਿੱਚ ਨੇ, ਇਹ ਦੋ ਚੀਜ਼ਾਂ ਉਹਦਾ ਜਵਾਬ ਨਹੀਂ। ਤੁਸੀਂ ਜ਼ਿੰਦਗੀ ਦੇ ਵਿੱਚ ਖੂਬ ਪੈਸਾ ਕਮਾਓ, ਖੂਬ ਤਰੱਕੀ ਕਰੋ, ਪਰ ਜਿਹੜੀ ਕਾਮਯਾਬੀ ਹੈ ਉਹ ਮੈਂ ਆਮ ਸਾਦੀ ਭਾਸ਼ਾ 'ਚ ਕਹਾਂ ਤਾਂ ਉਹ ਬਹੁਤ ਸੁੱਕ ਪੁੱਕੀ ਹੈ। ਜਪਜੀ ਸਾਹਿਬ ਦਾ ਸਵੇਰੇ ਆਪਾਂ ਪਾਠ ਕਰਦੇ ਹਾਂ, ਉਹਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕੂੜ ਦੀ ਕੰਧ ਕਿਵੇਂ ਟੁੱਟੇ, ਸਚਿਆਰੇ ਕਿਵੇਂ ਹੋਈਏ। ਸੋ ਜਿਹੜਾ ਜ਼ਿੰਦਗੀ ਦਾ ਅਸਲ ਮਕਸਦ ਆ ਸਾਡਾ, ਉਹ ਸਚਿਆਰੇ ਹੋਣ ਦਾ, ਸਚਿਆਰੇ ਰਹਿਣ ਦਾ। ਤੁਸੀਂ ਜਿੰਨੇ ਵੀ ਸਿਸਟਮਸ ਦੁਨੀਆ ਤੇ ਬਣੇ ਨੇ ਉਹ ਸਚਿਆਰੇ ਹੋ ਕੇ ਹੀ ਘੜੇ ਜਾਂਦੇ ਆ। ਜਿਵੇਂ ਤੁਸੀਂ ਫਰਜ਼ ਕਰ ਲਓ, ਤੁਹਾਡੇ ਕਿਸੇ ਜ਼ਮਾਨੇ 'ਚ ਬਠਿੰਡਾ ਰੇਲਵੇ ਦਾ ਬਹੁਤ ਵੱਡਾ ਜੰਕਸ਼ਨ ਸੀ, ਸਾਇੰਸ ਐਂਡ ਟੈਕਨੋਲੋਜੀ ਦੀ ਜੇ ਆਪਾਂ ਗੱਲ ਕਰ ਲਈਏ, ਜਿੰਨੇ ਵੀ ਸਾਇੰਟੀਫਿਕ ਪ੍ਰੋਸੈਸਸ ਨੇ, ਜਿੰਨੀਆਂ ਵੀ ਤੁਸੀਂ ਬਿਜ਼ਨੈਸਸ ਐਸਟੈਬਲਿਸ਼ ਕਰਨੇ ਆ, ਜਿੰਨੀ ਵੀ ਤੁਸੀਂ ਕਲਾ ਉਪਜਣੀ ਆ, ਉਹ ਸਚਿਆਰੇ ਹੋ ਕੇ ਹੀ ਕੀਤੀ ਜਾ ਸਕਦੀ ਆ। ਤੇ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਇਹ ਗੱਲ ਤੁਹਾਡੇ ਨਾਲ ਸਾਂਝੇ ਕਰਦੇ ਆ ਕਿ ਮੈਂ ਜਦੋਂ ਅਸੀਂ ਆਪਣੀ ਗੱਡੀ ਪਾਰਕ ਕਰਕੇ ਇੱਥੇ ਤੱਕ ਚੱਲ ਕੇ ਆਏ ਆ, ਅਸੀਂ ਦੋ ਵਾਰੀ ਜੋੜੇ ਲਾਹੇ ਆ। ਇੱਕ ਤਖਤ ਸਾਹਿਬ ਦੇ ਬਾਹਰ ਮੇਰੀ ਕੁ ਉਮਰ ਦੇ ਬੰਦਿਆਂ ਨੇ ਜੋੜੇ ਲਾਹੇ ਹੋਏ ਸੀ ਤੇ ਇੱਕ ਆ ਕਾਨਫਰੰਸ ਦੇ ਬਾਹਰ ਬੱਚਿਆਂ ਨੇ ਜੋੜੇ ਲਾਹੇ ਹੋਏ ਆ। ਇਹ ਮੈਂ ਜਾਂਦਾ ਹੋਇਆ ਮੈਂ ਤਸਵੀਰ ਖਿੱਚ ਕੇ ਜਾਊਂਗਾ ਜਿਸ ਤਰੀਕੇ ਨਾਲ ਜੋੜੇ ਪਏ ਆ ਉੱਥੇ, ਕਿਉਂਕਿ ਇਹ ਤੁਹਾਡੇ ਸਚਿਆਰੇ ਹੋਣ ਦੀ ਨਿਸ਼ਾਨੀ ਹੈ। ਜਿਹੜੀ ਸਾਨੂੰ ਹਮੇਸ਼ਾ ਲੱਗਦਾ ਕਿ ਸਕਸੈਸ ਸ਼ਾਇਦ ਕੋਈ ਬਹੁਤ ਵੱਡੀਆਂ ਗੱਲਾਂ ਕਰਕੇ ਜਾਂ ਬਹੁਤ ਕੋਈ ਵੱਡਾ ਫਲਸਫਾ ਜਾਂ ਉਹ ਨਹੀਂ, ਇਹ ਜਿਹੜੀਆਂ ਤੁਹਾਡੀਆਂ ਰੋਜ਼ ਦੀਆਂ ਆਦਤਾਂ ਨੇ ਨਾ, ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ, ਇਹ ਸਚਿਆਰੇ ਹੋਣ ਦੀਆਂ। ਇਹ ਪਹਿਲੀ ਚੀਜ਼ ਤਾਂ ਇਹ ਹੈ ਕਿ ਸਚਿਆਰੇ।
ਔਰ ਇੱਕ ਮੈਂ ਜਾਂਦਾ ਜਾਂਦਾ ਤੁਹਾਨੂੰ ਮੈਂ ਕਵਿਤਾ ਸੁਣਾ ਕੇ ਜਾਊਂਗਾ, ਉਹਦੀ ਜਿਹੜਾ ਆਈਡੈਂਟੀਟੀ ਕ੍ਰਾਈਸਿਸ ਆਪਣਾ ਹੋਇਆ ਹੋਇਆ ਵੀ ਅਸੀਂ punjabi ਕਿਵੇਂ ਦੇ ਹੁੰਦੇ ਆ, sikh ਕਿਵੇਂ ਦੇ ਹੁੰਦੇ ਆ, ਉਹਦੀ ਪਹਿਲੀ ਲਾਈਨ ਆ ਕਿ ਅਸੀਂ ਆਸ਼ਿਕ, ਸ਼ਾਇਰ, ਨਾਬਰ, ਯੋਧੇ, ਇਹ ਚਾਰ ਚੀਜ਼ਾਂ। ਸੋ ਸਿੱਖਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ। ਸਿੱਖਣ ਦੇ ਰੂਪ ਵੱਖੋ ਵੱਖਰੇ ਹੋ ਸਕਦੇ ਆ। ਜਿਹਨੂੰ ਮਹਾਰਾਜ ਜਿਵੇਂ ਕਹਿੰਦੇ ਵੀ ਸੇਕ ਨਹੀਂ ਆਸ਼ਕੀ ਦੂਜੇ ਲੱਗੇ, ਜਾਂ ਜਿਹੜੀ ਆਸ਼ਕੀ, ਜੇ ਤੁਸੀਂ ਆਸ਼ਿਕ ਨਹੀਂ ਹੈਗੇ, ਗੁਰੂ ਦੇ ਆਸ਼ਿਕ ਨਹੀਂ ਹੈਗੇ ਤੁਸੀਂ, ਜੇ ਤੁਸੀਂ ਆਪਣੇ ਕੰਮ ਦੇ ਆਸ਼ਿਕ ਨਹੀਂ ਹੈਗੇ, ਜੇ ਤੁਸੀਂ ਸਚਿਆਰਪੁਣੇ ਦੇ ਆਸ਼ਿਕ ਨਹੀਂ ਹੈਗੇ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਰਸ ਨਹੀਂ ਆ ਸਕਦਾ। ਨਾ ਬੰਦਾ ਜਿਹੜੀ ਤੁਹਾਡੀ ਸੰਗਤ ਦੇ ਵਿੱਚ ਜਿਹਨੇ ਤੁਹਾਡਾ ਚਿਹਰਾ ਦੇਖਿਆ, ਨਾ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਰਸ ਹੋਊਗਾ। ਇਹ ਰੋਜ਼ ਹੁੰਦਾ ਸਾਡੇ ਨਾਲ। ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਮੱਥੇ ਲੱਗਦੇ ਆ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਸਾਨੂੰ ਦਰਸ਼ਨ ਹੁੰਦੇ ਆ। ਤੇ ਇਹ ਗੱਲ ਅਸੀਂ ਆਪਣੇ ਆਪ ਤੇ ਵੀ ਲੈ ਕੇ ਭਾਵੇਂ ਇਹਨੂੰ ਕਹਿਣਾ ਹੋਵੇ ਵੀ ਅਸੀਂ ਵੀ ਪਤਾ ਨਹੀਂ ਰੋਜ਼ ਕਿੰਨੇ ਕੁ ਦੇ ਮੱਥੇ ਵੱਜਦੇ ਆ ਜਾਂ ਕੀ ਸਾਡੇ ਦਰਸ਼ਨ ਹੁੰਦੇ ਨੇ। ਤੁਸੀਂ ਜ਼ਿੰਦਗੀ ਦੇ ਵਿੱਚ ਸਿੱਖੋ, ਰੱਜ ਰੱਜ ਕੇ ਸਿੱਖੋ, ਪਰ ਉਹਦੇ ਵਿੱਚ ਇੱਕ ਰਸ ਹੋਣਾ ਚਾਹੀਦਾ। ਜਿਵੇਂ ਇੱਥੇ ਗੁਰਦੁਆਰਾ ਲਿਖਣਸਰ ਸਾਹਿਬ ਆ, ਤੁਸੀਂ ਕਦੇ ਵੀ ਸੰਥਿਆ ਕਰੋ, ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ, ਫਿਰ ਅਮਲ, ਇਹ ਚਾਰ ਚੀਜ਼ਾਂ। ਦੇਖੋ, ਗੁਰਬਾਣੀ ਦੀ ਸਿੱਖਿਆ ਪਰੰਪਰਾ ਵੀ ਇਸ ਕਿਸਮ ਦੀ ਹੈ ਕਿ ਜਦ ਤੱਕ ਤੁਸੀਂ ਅਮਲ ਨਹੀਂ ਕਰਦੇ ਤੁਹਾਡੀ ਸੰਥਿਆ ਨਹੀਂ ਪੂਰੀ ਹੁੰਦੀ। ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ। ਇੱਕ ਕਿਤਾਬ ਐਸੀ ਆ, ਜੇ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਜੁੜੇ ਹੋਏ ਹੋ, ਜੇ ਤੁਸੀਂ ਉਹ ਕਿਤਾਬ ਪੜ੍ਹ ਲੈਂਦੇ ਹੋ, ਉਹਦੇ ਨਾਲ ਦੀ ਦੁਨੀਆ ਤੇ ਕਿਤਾਬ ਨਹੀਂ। ਉਹ ਹੈਗੀ ਹੈ 10ਵੀਂ ਦੀ ਸਾਹਿਤਮਾਲਾ। ਉਹ ਮੇਰੀ ਅੱਜ ਵੀ ਸਭ ਤੋਂ ਫੇਵਰੇਟ ਕਿਤਾਬ ਆ। ਉਹਦੇ ਵਿੱਚ ਤੁਹਾਨੂੰ ਗੁਰਮਤਿ ਕਾਵਿ, ਸੂਫੀ ਕਾਵਿ, ਵੀਰ ਕਾਵਿ, ਆਧੁਨਿਕ ਕਾਵਿ, ਫਿਰ ਉਸ ਤੋਂ ਬਾਅਦ ਵਾਰਤਕ ਸ਼ੁਰੂ ਹੋ ਜਾਂਦੀਆਂ, ਪੁਰਾਤਨ ਜਨਮ ਸਾਖੀ, ਜੱਟ ਦਾ ਆਟ, ਹੱਸਣਾ ਤੇ ਕੂਕਣਾ, ਹਿਆਉ ਨਾ ਕਹੀ ਠਾਏ, ਮੇਰੇ ਵੱਡੇ ਵਡੇਰੇ। ਇਹ ਮੈਨੂੰ ਅੱਜ ਵੀ ਬਿਲਕੁਲ ਹੂਬਹੂ ਇਸੇ ਤਰੀਕੇ ਨਾਲ ਹੀ ਮੈਨੂੰ ਚੇਤੇ ਆ ਤੇ ਮੇਰੀ ਜ਼ਿੰਦਗੀ ਦੀ ਸਭ ਤੋਂ ਇਹ ਅਜੀਜ਼ ਚੀਜ਼ ਆ। ਮੈਂ ਜਿਹੜੀਆਂ ਗੱਲਾਂ ਕਰ ਰਿਹਾ ਤੁਹਾਨੂੰ ਸ਼ਾਇਦ ਇਦਾਂ ਬੁਲਟ ਪੁਆਇੰਟਸ ਵਾਂਗੂ ਹੀ ਮੈਂ ਤੁਹਾਨੂੰ ਦੱਸ ਰਿਹਾ। ਗੱਲ ਕਰ ਰਹੇ ਆਪਾਂ ਸਕਸੈਸ ਦੀ। ਤੁਸੀਂ ਜਿਹੜੀ ਕੌਮ ਨਾਲ ਆਪਾਂ ਸੰਬੰਧਿਤ ਆ, ਜਿੱਥੇ ਆਪਾਂ ਨੂੰ ਪੈਦਾ ਹੋਣ ਦਾ ਮੌਕਾ ਮਿਲਿਆ, ਉੱਥੇ ਇੱਕ ਸਭ ਤੋਂ ਵਧੀਆ ਗੱਲ ਇਹ ਆ ਕਿ ਜਦੋਂ sikh ਇਸ ਧਰਤੀ ਤੇ ਤੁਰਦਾ, ਉਹਦਾ ਕਦਮ ਇੱਕ ਵਿਚਾਰੇ ਜਿਹੇ ਬੰਦੇ ਵਾਂਗ ਨਹੀਂ ਪੈਂਦਾ, ਉਹਦਾ ਕਦਮ ਇੱਕ ਜੇਤੂ ਦਾ ਕਦਮ ਹੁੰਦਾ, ਕਿਉਂਕਿ ਜਿੱਥੇ sikh ਗੱਜਦਾ ਉੱਥੇ ਗੁਰੂ ਦਾ ਹੱਥ ਨਾਲ ਉਹਦੇ ਗੱਜਦਾ।
ਇੱਕ ਡਾਕਟਰ ਸਤਿੰਦਰ ਸਰਤਾਜ, ਉਹਨਾਂ ਦੀ ਬਹੁਤ ਸੋਹਣੀ ਲਾਈਨ ਆ ਕਿ ਮਤਲਬ ਕੋਈ ਵੀ ਕਾਰਜ ਜ਼ਿੰਦਗੀ ਤੁਸੀਂ ਕਰਨਾ ਹੋਵੇ ਵੀ ਉਹਦੀ ਤੁਸੀਂ ਸ਼ੁਰੂਆਤ ਕਿਵੇਂ ਕਰਨੀ ਹੈ। ਉਹ ਲਿਖਦੇ ਆ ਕਿ ਜਿੱਤ ਦੀ ਚਿੱਠੀ ਲਿਖ ਕੇ ਉੱਤੇ ਪਤੇ ਲਿਖ ਦਿਓ, ਕੁਝ ਵੀ ਲਿਖਣ ਤੋਂ ਪਹਿਲਾਂ ਉੱਤੇ ਫਤਿਹ ਲਿਖ ਦਿਓ। ਸੋ ਪਹਿਲਾਂ ਅਸੀਂ ਇੱਕ ਜੇਤੂ ਦਾ ਮਾਈਂਡ ਸੈਟ ਲੈ ਕੇ ਹੀ ਅਸੀਂ ਦੁਨੀਆ 'ਚ ਜਾਈਏ ਤਾਂ ਅਸੀਂ ਦੁਨੀਆ ਵਾਸਤੇ ਪੁਲ ਬਣ ਸਕਦੇ ਹਾਂ। ਜਿਵੇਂ ਅੱਜ ਮਾਈਗ੍ਰੇਸ਼ਨ ਦਾ ਬਹੁਤ ਜ਼ਿਆਦਾ ਇੱਕ ਬਣਿਆ ਹੋਇਆ ਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਬਾਹਰ ਜਾ ਰਹੇ ਨੇ। ਜਦੋਂ ਤੁਸੀਂ ਜੇ ਕਿਸੇ ਬੱਚੇ ਨੇ ਬਾਹਰ ਵੀ ਜਾਣਾ ਤਾਂ ਇੱਕ ਗੱਲ ਹਮੇਸ਼ਾ ਤੁਸੀਂ ਆਪਣੇ ਦਿਲ ਦੇ ਕਰੀਬ ਰੱਖਿਓ ਕਿ ਤੁਸੀਂ ਪੁਲ ਬਣਨਾ, ਕਿਉਂਕਿ ਦੁਨੀਆ ਪਰਲੇ ਪਾਸੇ ਵੀ ਜਿਹੜੇ ਲੋਕ ਵਸਦੇ ਨੇ ਉਹ ਵੀ ਸਾਡੇ ਆਪਣੇ ਹੀ ਆ, ਸਾਰੀ ਧਰਤੀ ਆਪਣੀ ਆ। ਮਹਾਰਾਜ ਨੇ ਤਾਂ ਬਚਨ ਕੀਤਾ, ਜਹ ਜਾਈਏ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਜਿੱਥੇ ਵੀ ਤੁਸੀਂ ਜਾਣਾ ਉੱਥੇ ਤੁਸੀਂ ਪੁਲ ਬਣਨਾ, ਉੱਥੇ ਕਦੇ ਵੀ ਆਪਣੀਆਂ ਰੂਟਸ ਤੋਂ ਟੁੱਟੋ ਨਾ, ਆਪਣੀਆਂ ਜੜ੍ਹਾਂ ਤੋਂ ਟੁੱਟੋ ਨਾ। ਤੇ ਇੱਕ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਆ ਕਿ ਤੁਸੀਂ ਸਕਸੈਸ ਤੁਹਾਡੇ ਵਾਸਤੇ ਸਿਰਫ ਉਹੀ ਆ ਜਿਹੜੀਆਂ ਤੁਹਾਡੀਆਂ ਸ਼ਰਤਾਂ ਤੇ ਹੋਵੇ। ਜੇ ਤੁਹਾਨੂੰ ਕਿਸੇ ਕਿਸਮ ਦੀ ਵੀ ਸਕਸੈਸ ਲੈਣ ਲਈ ਆਪਣੇ ਆਪ ਨੂੰ ਬਦਲਣਾ ਪੈਂਦਾ ਤਾਂ ਉਹ ਸਕਸੈਸ ਨਹੀਂ, ਕਿਉਂਕਿ ਜੇ ਇਸ ਚੀਜ਼ ਦੇ ਵਿੱਚ ਤੁਸੀਂ ਆਪਾ ਹੀ ਗਵਾ ਲਿਆ, ਇੱਕ ਆਪਾ ਗਵਾਉਣਾ ਹੁੰਦਾ ਜਿਵੇਂ ਭਗਤ ਲੋਕ ਆਪਾ ਗਵਾਉਂਦੇ ਨੇ, ਜਾਂ ਜਿਵੇਂ ਸੂਫੀ ਫਕੀਰ ਆਪਾ ਗਵਾਉਂਦੇ ਨੇ, ਜਾਂ ਜਿਵੇਂ ਅਧਿਆਤਮ ਨਾਲ ਜੁੜੇ ਹੋਏ ਲੋਕ ਆਪਾ ਗਵਾਉਂਦੇ ਆ, ਇੱਕ ਉਹ ਹੁੰਦਾ ਆਪਾ ਗਵਾਉਣਾ। ਇੱਕ ਹੈਗਾ ਕਿ ਜੇ ਤੁਸੀਂ ਆਪਾ ਗਵਾ ਕੇ ਹੀ ਕੋਈ ਚੀਜ਼, ਹੁਣ ਜੇ ਅਸੀਂ ਆਪਦਾ ਸਰੂਪ ਵੀ ਨਹੀਂ ਰੱਖ ਸਕਦੇ, ਫਿਰ ਅਸੀਂ ਕਹਿ ਦਈਏ ਵੀ ਅਸੀਂ ਫਿਲਮ ਇੰਡਸਟਰੀ 'ਚ ਕੁਝ ਕਰਤਾ ਜਾਂ ਅਸੀਂ ਕਿਤੇ ਹੋਰ ਕਿਤੇ ਪਹੁੰਚ ਗਏ, ਤਾਂ ਉਹਦਾ ਕੋਈ ਅਰਥ ਨਹੀਂ। ਇੱਕ ਸਾਡੇ ਕਰਨ ਵਾਲਾ, ਯੂਥ ਦੇ ਕਰਨ ਵਾਲਾ ਕੰਮ, ਜਿੰਨੇ ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਇਹ ਆ ਕਿ ਕੁਝ ਚੀਜ਼ਾਂ ਦੇ ਅਰਥ ਨਾ ਹਾਈਜੈਕ ਹੋ ਗਏ, ਉਹ ਤੁਸੀਂ ਵਾਪਸ ਲੈਣੇ ਆ। ਸਾਡੀ ਪਿਛਲੀ ਪੀੜ੍ਹੀ ਜਿਹੜੀ ਚੀਜ਼ ਨੂੰ ਵਧੀਆ ਕਹਿਣਾ ਹੁੰਦਾ ਸੀ ਨਾ ਵੀ ਇਹ ਚੀਜ਼ ਬਹੁਤ ਵਧੀਆ, ਇਹ ਚੀਜ਼ ਬਹੁਤ ਤਾਕਤਵਰ ਆ, ਇਹ ਚੀਜ਼ ਬਹੁਤ ਪਾਏਦਾਰ ਆ, ਇਹ ਚੀਜ਼ ਬਹੁਤ ਹੰਢਣਸਾਰ ਆ, ਉਹਨੂੰ ਮਾਣ ਨਾਲ ਕਹਿੰਦੇ ਹੁੰਦੇ ਸੀ ਇਹ ਐਵੇਂ ਨਹੀਂ, ਇਹ ਦੇਸੀ ਆ, ਇਹ ਦੇਸੀ ਆ। ਇਹ ਜਿਵੇਂ ਜਿਵੇਂ ਅਸੀਂ ਸੋ ਕਾਲਡ ਸਕਸੈਸ ਦੇ ਵਿੱਚ ਜਾਂ ਜਿਹੜੀ ਮਟੀਰੀਅਲਿਜ਼ਮ ਦੀ ਦੌੜ ਆ ਉਹਦੇ ਵਿੱਚ ਜਿਵੇਂ ਜਿਵੇਂ ਅਸੀਂ ਆਪਣੇ ਆਪ ਨੂੰ ਕੁਛ ਪੁਆਇੰਟਸ ਤੋਂ ਘੱਟ ਆਂਕਦੇ ਆ ਜਦੋਂ, ਤਾਂ ਸਾਡੀ ਬੋਲੀ ਦੇ ਵਿੱਚ ਇਹ ਚੀਜ਼ ਆ ਗਈ ਵੀ ਨਹੀਂ ਨਹੀਂ, ਇਹ ਤਾਂ ਦੇਸੀ ਆ। ਅਸੀਂ ਇੱਕ ਹੀਣ ਭਾਵਨਾ ਦੇ ਨਾਲ ਅਸੀਂ ਦੇਸੀ ਹੋਣਾ ਹੀ ਸਾਡੇ ਵਾਸਤੇ, ਦੇਸੀ ਦਾ ਮਤਲਬ ਕੀ ਹੈ? ਜਿਹੜੇ ਬੰਦੇ ਦੇਸ਼ ਦੇ ਆ। ਕੀ ਸਾਡਾ ਦੇਸ਼ ਇੰਨਾ ਮਾੜਾ ਆ ਜਾਂ ਅਸੀਂ ਕਿਉਂ ਦੇਸ਼ ਉਹ ਲੋਕਾਂ ਦੇ ਨਾਲ ਹੀ ਦੇਸ਼ ਬਣਦਾ ਨਾ। ਨੇਸ਼ਨ ਜਿਹੜੀ ਆ ਉਹ ਲੋਕ ਹੁੰਦੇ ਨੇ, ਉਹ ਸੜਕਾਂ ਪੁਲ ਤੇ ਬਿਲਡਿੰਗਾਂ ਤਾਂ ਨਹੀਂ ਹੁੰਦੀਆਂ ਨਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ, ਤੁਸੀਂ ਇਹ ਅਰਥ ਦਾ ਜਿਹੜਾ ਮਾਣ ਆ ਨਾ ਵੀ ਅਸੀਂ ਦੇਸੀ ਆ, ਇਹਦਾ ਤੁਸੀਂ ਮਾਣ ਵਾਪਸ ਲੈ ਕੇ ਆਉਣਾ। ਤੇ ਕਿਸੇ ਵੀ ਤੁਸੀਂ ਖੇਤਰ 'ਚ ਜਾਂਦੇ ਆ ਤੇ ਮੈਨੂੰ ਉਮੀਦ ਆ ਵੀ ਅੱਜ ਤੋਂ 10 ਸਾਲ ਬਾਅਦ ਭਾਵੇਂ ਇੱਥੋਂ ਪੰਜਾਬ ਦੇ ਵਿੱਚੋਂ ਤੁਹਾਡੇ ਵਿੱਚੋਂ ਸ਼ਾਇਦ ਕੋਈ ਸਨਅਤਕਾਰ ਬਣੇ, ਕੋਈ ਬਿਜ਼ਨਸ ਪਰਸਨ ਬਣੇ, ਉਹ ਬਿਜ਼ਨਸ ਆਪਣਾ ਬਣਾਵੇ ਤੇ ਇੱਥੋਂ ਦੇ ਲੋਕ ਮਾਣ ਨਾਲ ਕਹਿਣ ਵੀ ਇਹ ਚੀਜ਼ ਅਸੀਂ ਖਰੀਦਣੀ ਆ ਕਿਉਂਕਿ ਇਹ ਦੇਸੀ ਆ। ਇਹ ਚੀਜ਼ ਮੈਂ ਅਮਰੀਕਾ ਦੇ ਵਿੱਚ ਬਹੁਤ ਦੇਖੀ, ਉਹ ਆਪਣੇ ਉੱਤੇ ਬਹੁਤ ਜ਼ਿਆਦਾ ਮਾਣ ਕਰਦੇ ਆ। ਜਿਵੇਂ ਸਾਡੀਆਂ ਚੀਜ਼ਾਂ ਦੇ ਵਿੱਚ ਇੰਪੋਰਟਡ, ਕੋਈ ਚੀਜ਼ ਇੰਪੋਰਟਡ ਹੋਣਾ ਬਹੁਤ ਮਾਣ ਦੀ ਗੱਲ ਹੁੰਦੀ ਹੈ, ਉਹ ਉਹਨੂੰ ਲੋਕਲ ਕਹਿਣ 'ਚ ਬਹੁਤ ਮਾਣ ਮਹਿਸੂਸ ਕਰਦੇ ਵੀ ਇਹ ਲੋਕਲ ਆ, ਇਹ ਮੇਡ ਇਨ ਬੋਸਟਨ ਆ, ਇਹ ਮੇਡ ਇਨ ਨਿਊਯਾਰਕ ਆ, ਇਹ ਬਾਹਰੋਂ ਨਹੀਂ ਆਈ। ਇਹ ਸ਼ਿਫਟ ਸਾਡੇ ਵਿੱਚ ਆਉਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਭਾਸ਼ਾ ਜਿਹੜੀ ਆ ਇਹਦੇ ਵਿੱਚੋਂ ਹੀ ਸਭ ਕੁਝ ਨਿਕਲਦਾ, ਅੱਖਰ ਦੇ ਵਿੱਚੋਂ ਹੀ ਸਭ ਕੁਝ ਨਿਕਲਦਾ। ਜੇ ਤੁਸੀਂ ਜ਼ਿੰਦਗੀ 'ਚ ਸਚਿਆਰੇ ਹੋਣਾ, ਤੁਹਾਡੀ ਭਾਸ਼ਾ ਦੇ ਵਿੱਚ ਕਿੰਨਾ ਕੁ ਸਚਿਆਰਪੁਣਾ। ਅਸੀਂ ਸਿੱਖ ਕੌਮ ਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਹੈ ਸਾਨੂੰ ਬਹੁਤ ਜ਼ਿਆਦਾ ਆਪਣੇ ਬੱਚਿਆਂ ਨੂੰ ਸਿਖਾਉਣੀ ਚਾਹੀਦੀ ਹੈ। ਦਸਵੇਂ ਪਾਤਸ਼ਾਹ ਮਹਾਰਾਜ ਦੇ ਸਥਾਨ ਤੇ ਆਪਾਂ ਬੈਠੇ ਹਾਂ, ਆਪਾਂ ਨੂੰ ਪਤਾ ਕਿ ਮਹਾਰਾਜ ਦੇ ਦਰਬਾਰ ਦੇ ਵਿੱਚ 52 ਕਵੀ ਸੀ। ਤੁਸੀਂ 52 ਕਵੀ ਸੁਣ ਕੇ ਵਿਸਾਰ ਸਕਦੇ ਹੋ ਜਾਂ ਇੱਕ ਆਂਕੜੇ ਦੇ ਤੌਰ ਤੇ ਚੇਤੇ ਕਰ ਸਕਦੇ ਹੋ, ਪਰ ਤੁਸੀਂ ਕਦੇ ਇਹ ਸੋਚਿਆ ਕਿ ਉਹ 52 ਸਿਲੈਕਟਡ ਕਵੀ ਸੀ, ਉੱਥੇ ਕਿੰਨੇ ਕੁ ਲੋਕ ਆਪਣੀਆਂ ਕਵਿਤਾਵਾਂ ਲੈ ਕੇ ਆਉਂਦੇ ਹੋਣਗੇ, ਕਿੰਨੇ ਕੁ ਲੋਕ ਆਪਣਾ ਸਾਹਿਤ ਲੈ ਕੇ ਆਉਂਦੇ ਹੋਣਗੇ, ਜਿਨ੍ਹਾਂ ਚੋਂ ਚੁਣ ਕੇ 52 ਰੱਖੇ। ਇਹ ਸਾਡਾ ਸੱਭਿਆਚਾਰ, punjabi ਹੋਣਾ, ਸਿੱਖ ਹੋਣਾ ਉਦੋਂ ਤੱਕ ਬਿਲਕੁਲ ਵੀ ਮੁਕੰਮਲ ਨਹੀਂ ਹੋ ਸਕਦਾ ਜਦ ਤੱਕ ਅਸੀਂ ਸ਼ਾਇਰੀ ਦੇ ਨੇੜੇ ਨਾ ਹੋਈਏ।
ਤੁਹਾਡੇ ਵਾਸਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਵੀ ਸਭ ਤੋਂ ਇੰਪੋਰਟੈਂਟ ਕਿਤਾਬ ਜੇ ਕੋਈ ਹੈ, ਉਹ ਤੁਹਾਨੂੰ ਜੋ ਇੱਕ ਪੰਜਾਬ ਦੇ ਅਮੀਰ ਵਿਰਸੇ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੀ ਹੈ, ਉਹ 10ਵੀਂ ਦੀ ਸਾਹਿਤਮਾਲਾ ਪੰਜਾਬ ਬੋਰਡ ਦੀ, ਜੇ ਉਹਦਾ ਹਜੇ ਤੱਕ ਸਿਲੇਬਸ ਨਾ ਚੇਂਜ ਹੋਇਆ ਹੋਵੇ। ਮੇਰੇ ਕੋਲ ਉੱਥੇ ਹਜੇ ਵੀ ਹੈਗੀ। ਮੈਂ ਜ਼ਿੰਦਗੀ 'ਚ ਬਹੁਤ ਕਿਤਾਬਾਂ ਨਹੀਂ ਪੜ੍ਹੀਆਂ, ਪਰ ਉਹ ਕਿਤਾਬ ਜ਼ਰੂਰ ਹੈ ਜਿਹੜੀ ਹਮੇਸ਼ਾ ਮੇਰੇ ਨਾਲ ਰਹੀ ਹੈ ਤੇ ਰਹੂਗੀ। ਇਹ ਬਹੁਤ ਵੱਡੀ ਚੀਜ਼ ਹੈ। ਇਹ ਗੱਲ ਸ਼ਾਇਦ ਤੁਸੀਂ ਪਹਿਲਾਂ ਵੀ ਸੁਣੀ ਹੋਵੇ ਕਿ ਐਨੀਮਲ ਕਿੰਗਡਮ ਦੇ ਵਿੱਚ ਜਿਹੜਾ ਅਸੂਲ ਹੁੰਦਾ, ਉਹ ਹੁੰਦਾ ਈਟ ਔਰ ਬੀ ਈਟਨ, ਖਾ ਜਾਓ ਜਾਂ ਖਾਧੇ ਜਾਓਗੇ। ਤੇ ਇਹੀ ਚੀਜ਼ ਹਿਊਮਨ ਸਟ੍ਰੈਟਾ ਦੇ ਲੈਵਲ ਤੇ ਹੁੰਦੀ ਆ, ਡਿਫਾਈਨ ਔਰ ਬੀ ਡਿਫਾਈਨਡ, ਵੀ ਸਾਡੀ ਪਛਾਣ ਕੀ ਹੈ। ਆਪਾਂ ਪੰਜਾਬ ਦਾ ਪਿਛਲੇ ਸਮੇਂ ਦੇ ਵਿੱਚ ਪੌਪ ਕਲਚਰ ਦੇਖੀਏ ਤਾਂ ਇੱਕ ਗਾਣਿਆਂ ਦੇ ਵਿੱਚ ਵੈਲੀ ਹੋਣ ਨੂੰ ਬੜੀ ਖਿਆਤੀ ਦਿੱਤੀ ਜਾਂਦੀ ਹੈ ਕਿ ਜਿਵੇਂ ਵੈਲੀ ਹੋਣਾ ਬਹੁਤ ਵਧੀਆ ਗੱਲ ਹੁੰਦੀ ਹੈ। ਇਹਦੇ ਵਿੱਚ ਮੈਨੂੰ ਰਾਈਟਰ ਦਾ ਨਾਮ ਨਹੀਂ ਯਾਦ, ਮੈਨੂੰ ਲੱਗਦਾ ਉਹ ਵੀ 9ਵੀਂ ਦੀ ਹਿੰਦੀ ਦੀ ਕਿਤਾਬ ਦੇ ਵਿੱਚ ਹੀ ਇੱਕ ਆਉਂਦਾ ਆ ਕਿ ਸ਼ਿਮਲੇ ਦੇ ਵਿੱਚ ਇੱਕ ਸਕੈਂਡਲ ਪੁਆਇੰਟ ਆ, ਤੇ ਇਹ ਉੱਥੋਂ ਹੀ, ਇਹ ਲਫ਼ਜ਼ ਵੀ ਮੈਨੂੰ ਉੱਥੋਂ ਹੀ ਚੇਤੇ ਆ ਕਿ ਉਸ ਜਗ੍ਹਾ ਦਾ ਨਾਂ ਸਕੈਂਡਲ ਪੁਆਇੰਟ ਐਵੇਂ ਰੱਖਿਆ ਗਿਆ ਜਿਵੇਂ ਸਕੈਂਡਲ ਕਰਨਾ ਬਹੁਤ ਵਧੀਆ ਗੱਲ ਹੁੰਦੀ ਹੈ। ਉਹਦੀ ਕਹਾਣੀ ਕੁਝ ਇਸ ਤਰੀਕੇ ਦੀ ਹੈ ਕਿ ਲਾਲਾ ਲਾਜਪਤ ਰਾਏ ਦਾ ਬੁੱਤ ਰਾਤ ਨੂੰ ਸੁੱਤਾ ਉੱਠ ਪੈਂਦਾ ਤੇ ਉਹ ਉੱਠ ਕੇ ਗੇੜਾ ਦਿੰਦਾ, ਦੇਖਦਾ ਵੀ ਜਿਹੜੀ ਆਜ਼ਾਦੀ ਲਈ ਅਸੀਂ ਲੜੇ ਸੀ ਉਹ ਆਜ਼ਾਦੀ ਕਿੱਦਾਂ ਦੀ ਆਈ ਹੈ। ਸੋ ਖੈਰ ਗੱਲ ਇਹ ਆ, ਭਾਸ਼ਾ ਦੀ ਉਹ ਗੱਲ ਕਰਦੇ ਆ, ਸਚਿਆਰੇ ਹੋਣ ਦੀ ਗੱਲ ਕਰਦੇ ਆ ਕਿ ਜਿਵੇਂ punjabi ਮੁੰਡੇ ਆਪਸ 'ਚ ਸਾਡੀ ਭਾਸ਼ਾ ਦੇ ਵਿੱਚ ਉਹ ਹੋ ਗਿਆ ਵੀ ਯਾਰ ਫਲਾਨਾ ਬੰਦਾ ਤਾਂ ਵੈਲੀ ਆ। ਇਹ ਵੈਲੀਆਂ ਦਾ ਸੱਭਿਆਚਾਰ ਨਹੀਂ ਆ, ਇਹ ਆਸ਼ਿਕਾਂ ਦਾ ਸੱਭਿਆਚਾਰ ਆ, ਇਹ ਸ਼ਾਇਰਾਂ ਦਾ ਸੱਭਿਆਚਾਰ ਆ, ਇਹ ਨਾਬਰਾਂ ਦਾ ਸੱਭਿਆਚਾਰ ਆ, ਇਹ ਯੋਧਿਆਂ ਦਾ ਸੱਭਿਆਚਾਰ। ਇਹ ਲੋਕ ਨੇ। ਇਹ ਪੰਜਾਬ ਤੇ ਸਿੱਖੀ ਅੱਜ ਸਿਨੋਨਿਮਸ ਹੋ ਚੁੱਕਾ, ਕਿਉਂਕਿ ਜਿਹੜੀਆਂ ਗੱਲਾਂ ਤੇ punjabi ਵੀ ਮਾਣ ਕਰਦੇ ਆ, ਕਿਤੇ ਨਾ ਕਿਤੇ ਉਹ ਰਵਾਇਤਾਂ ਜਿਹੜੀਆਂ ਉਹ ਖਾਲਸਾ ਪੰਥ ਨੇ ਸਾਂਭ ਕੇ ਰੱਖੀਆਂ ਤੇ ਦਸਵੇਂ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਆਪਾਂ ਜਿੰਨੇ ਕੁ ਵੀ ਅੱਜ ਜਿੱਥੇ ਵੀ ਸਟੈਂਡ ਕਰ ਰਹੇ ਹਾਂ, ਕਰ ਰਹੇ ਹਾਂ। ਸੋ ਤੁਸੀਂ ਆਪਣੀ ਪਛਾਣ ਨੂੰ, ਜਿਵੇਂ ਦੇਸੀ ਲਫ਼ਜ਼ ਹਾਈਜੈਕ ਹੋਇਆ ਨਾ, ਐਵੇਂ ਹੀ ਤੁਹਾਡੀ ਸਿੱਖ ਜਾਂ punjabi ਹੋਣ ਦੇ ਨਾਤੇ ਜਿਹੜੀ ਇੱਕ ਪਛਾਣ ਆ, ਉਹਨੂੰ ਵੀ ਤੁਸੀਂ ਵਾਪਸ ਲੈਣਾ ਤੇ ਉਹ ਤੇ ਪਹਿਰੇਦਾਰੀ ਰੱਖਣੀ ਹੈ। ਬਹੁਤਾ ਤੁਹਾਡਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਕਵਿਤਾ ਦੇ ਨਾਲ ਸਮਾਪਤੀ ਕਰੂੰਗਾ ਕਿ ਅਸੀਂ ਆਸ਼ਿਕ, ਸ਼ਾਇਰ, ਨਾਬਰ, ਯੋਧੇ, ਅਸੀਂ ਆਸ਼ਿਕ, ਸ਼ਾਇਰ, ਨਾਬਰ, ਯੋਧੇ, ਵੈਲੀ ਸਾਡੀ ਜੁੱਤੀ ਥੱਲੇ, ਪੁੱਤ ਨਹੀਂ ਅਸੀਂ ਕਿਸੇ ਡਾਕੂ ਦੇ, ਨਾਦਰ ਤੇ ਅਬਦਾਲੀ ਠੱਲੇ। ਖੁਸ਼ੀਆਂ ਅਸੀਂ ਵੰਡ ਆਉਨੇ ਆ, ਖੁਸ਼ੀਆਂ ਅਸੀਂ ਵੰਡ ਆਉਨੇ ਆ, ਤੇ ਸੋਗ ਬਗਾਨੇ ਸਾਡੇ ਪੱਲੇ। ਹੱਡਾਂ ਦੇ ਸਾਡੇ ਬਾਲਣ ਕਰਕੇ ਬਲਦੇ ਪਏ ਨੇ ਕਈ ਕਈ ਚੁੱਲ੍ਹੇ। ਖੁਸ਼ੀਆਂ ਅਸੀਂ ਵੰਡ ਆਉਨੇ ਆ ਤੇ ਸੋਗ ਬਗਾਨੇ ਸਾਡੇ ਪੱਲੇ, ਹੱਡਾਂ ਦੇ ਸਾਡੇ ਬਾਲਣ ਕਰਕੇ ਬਲਦੇ ਪਏ ਨੇ ਕਈ ਕਈ ਚੁੱਲ੍ਹੇ। ਕਲਗੀ ਧਰ ਦੇ ਸਿੰਘ ਆਏ ਨੇ। ਇੱਕ ਹੈ ਨਾ ਵੀ ਕਲਯੁਗ ਦਾ ਬੜਾ ਹਊਆ ਬਣਾਇਆ ਹੋਇਆ ਵੀ ਕਲਯੁਗ ਆ ਗਿਆ, ਬੜਾ ਮਾੜਾ ਜੀ, ਫਲਾਨਾ। ਨਾ, ਤੁਸੀਂ ਕੌਣ ਆ? ਤੁਸੀਂ ਕੁਝ ਵੀ ਨਹੀਂ। ਕਲਗੀਧਰ ਦੇ ਸਿੰਘ ਆਏ ਨੇ, ਹੁਣ ਕਲਯੁਗ ਵੀ ਕੋਈ ਤਕੜਾ ਘੱਲੇ। ਅਨੁਪਾਤ ਨੇ ਅੱਜ ਵੀ ਉਹੀ 1.25 ਲੱਖ ਨੂੰ ਕੱਲੇ ਕੱਲੇ, ਤੇ ਡੋਪਾਮੀਨ ਤੋਂ ਅਸੀਂ ਕੀ ਲੈਣਾ। ਅੱਜ ਦਾ ਤੁਹਾਡਾ ਜਿਹੜਾ ਜ਼ਮਾਨਾ ਨਾ, ਇਹ ਸਾਰਾ ਤੁਸੀਂ ਪੜ੍ਹਿਓ ਡੋਪਾਮੀਨ ਕੀ ਚੀਜ਼ ਹੁੰਦੀ ਹੈ। ਇੱਕ ਬ੍ਰੇਨ ਦੇ ਵਿੱਚ ਕੈਮੀਕਲ ਹੁੰਦਾ, ਜਿੰਨੇ ਵੀ ਅਸੀਂ ਫੋਨ ਦੇ ਉੱਤੇ ਜਿਹੜਾ ਇੰਸਟਾਗ੍ਰਾਮ ਨਹੀਂ ਅਸੀਂ ਦੇਖਣੋਂ ਹਟ ਪਾ ਰਹੇ ਜਾਂ ਹੋਰ ਵੀ, ਉਹ ਡਿਜ਼ਾਈਨਡ ਹੈਗਾ ਤੁਹਾਡੇ ਡੋਪਾਮੀਨ ਨੂੰ ਕਾਬੂ ਕਰਨ ਵਾਲਾ। ਪਰ ਸਿੱਖ ਸੱਭਿਆਚਾਰ ਇੱਥੇ ਵੀ ਤੁਹਾਨੂੰ ਸੇਧ ਦਊਗਾ। ਕਲਗੀਧਰ ਦੇ ਸਿੰਘ ਆਏ ਨੇ, ਹੁਣ ਕਲਯੁਗ ਵੀ ਕੋਈ ਤਕੜਾ ਘੱਲੇ। ਅਨੁਪਾਤ ਨੇ ਅੱਜ ਵੀ ਉਹੀ 1.25 ਲੱਖ ਨੂੰ ਕੱਲੇ ਕੱਲੇ, ਤੇ ਡੋਪਾਮੀਨ ਤੋਂ ਅਸੀਂ ਕੀ ਲੈਣਾ। ਚੜ੍ਹਦੀ ਕਲਾ ਹੈ ਬੱਲੇ ਬੱਲੇ, ਅਸੀਂ ਆਸ਼ਿਕ, ਸ਼ਾਇਰ, ਨਾਬਰ, ਯੋਧੇ, ਵੈਲੀ ਸਾਡੀ ਜੁੱਤੀ ਥੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।